ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੇਖੋ ਜੀ, ਕੱਟ ਪੀਸ ਲੈ ਕੇ ਤੁਹਾਡੇ ਵਾਸਤੇ ਦੁਬਾਰਾ ਹਾਜ਼ਰ ਹਾਂ। ਇਹ ਕੱਟ ਪੀਸ ਆਪਾਂ ਪਰਸੋਂ ਵੀ ਲੈ ਕੇ ਆਏ ਸੀਗੇ ਜੀ, ਤੇ ਉਹ ਵਾਲੇ ਆਪਣੇ ਉਸੇ ਦਿਨ ਵਿਕ ਗਏ ਸੀ ਜੀ। ਦੁਬਾਰਾ ਰੀਸਟਾਕ ਕਰਵਾਏ ਨੇ ਆਪਾਂ। ਉਸ ਦਿਨ ਥੋੜੀ ਵੌਇਸ ਦੀ ਪ੍ਰੋਬਲਮ ਆ ਗਈ ਸੀਗੀ, ਵੌਇਸ ਨਹੀਂ ਆ ਰਹੀ ਸੀ। ਦੇਖੋ ਜੀ, ਇਹ ਹੈਗਾ ਫਸਟ ਕੱਟ ਪੀਸ, 175 ਇਹਦੀ ਕੱਟ ਰਹੂਗੀ, ਗਲਾਸ ਸ਼ਿਮਰ ਰਹੂ ਜੀ। ਪ੍ਰਾਈਸ ਰਹੂਗਾ 50 ਰੁਪਏ। ਲੈਂਥ ਦੇ ਅਕੋਰਡਿੰਗ ਇਹਨਾਂ ਦਾ ਪ੍ਰਾਈਸ ਹੋਊਗਾ ਜੀ। ਨੈਕਸਟ ਦਿਖਾਉਂਦੇ ਆ ਤੁਹਾਨੂੰ। ਆ ਹੈਗਾ ਜੀ ਨੈਕਸਟ, ਬਹੁਤ ਹੀ ਸੁਪੀਰੀਅਰ ਕੁਆਲਿਟੀ ਰਹੂਗੀ ਜੀ ਇਹਨਾਂ ਦੀ। ਦੇਖੋ ਜੀ, ਇਹ ਰਹੂਗਾ ਜੀ 3.5 ਮੀਟਰ ਕੱਟ, ਪ੍ਰਾਈਸ ਰਹੂਗਾ ਸਿਰਫ ਔਰ ਸਿਰਫ 100 ਰੁਪਏ। ਫੈਬਰਿਕ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਜੀ। ਕਲਰ ਜੋ ਤੁਹਾਨੂੰ ਵੀਡੀਓ ਦੇ ਵਿੱਚ ਦਿਖ ਰਿਹਾ ਸੇਮ ਹੈ। ਆ ਹੈਗਾ ਜੀ ਨੈਕਸਟ, ਲਾਈਟ ਜਿਹਾ ਗ੍ਰੇ ਜਿਹਾ ਕਲਰ ਹੈ ਇਹਦਾ। 2.5 ਮੀਟਰ ਦੀ ਕੱਟ ਰਹੂਗੀ, ਪ੍ਰਾਈਸ ਰਹੂਗਾ 70। ਪ੍ਰਾਈਸ ਨਾਲ ਦੀ ਨਾਲ ਸੁਣੀ ਜਾਇਓ ਜੀ। ਆ ਹੈਗਾ ਜੀ ਨੈਕਸਟ ਗੋਲਡਨ ਕਲਰ, 3.5 ਤੋਂ ਪਲੱਸ ਕੱਟ ਹੈ ਜੀ। ਪ੍ਰਾਈਸ ਰਹੂਗਾ ਸਿਰਫ ਔਰ ਸਿਰਫ 100 ਰੁਪਏ। ਤੁਸੀਂ ਇਹਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾਉਣਾ, ਵਰਕ ਵੀ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ। ਆ ਹੈਗਾ ਜੀ ਨੈਕਸਟ ਕੱਟ ਪੀਸ। ਇਹਦੇ ਨਾਲ ਦੇ ਆਪਣੇ ਕੋਲੇ ਕਾਫੀ ਕੱਟ ਪੀਸ ਨੇ ਜੀ ਸੇਮ ਕਲਰ ਦੇ। ਇਹ ਵਾਲਾ 5 ਮੀਟਰ ਦਾ ਰਹੂਗਾ, ਪ੍ਰਾਈਸ ਰਹੂਗਾ 150, ਮਤਲਬ ਕਿ ਪੂਰੇ ਸੂਟ ਦਾ ਰਹੂਗਾ। ਇਹਦੇ ਉੱਪਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਰਕ ਕਰਵਾਉਣਾ ਚਾਹੁੰਦੇ ਹੋ, ਚਾਹੇ ਨੀਡਲ ਵਰਕ ਹੋਵੇ, ਚਾਹੇ ਪੇਂਟ ਹੋਵੇ ਜੀ, ਮਸ਼ੀਨ ਵਰਕ, ਜੇ ਤੁਸੀਂ ਸਾਡੇ ਤੋਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਤੋਂ ਕਰਵਾ ਸਕਦੇ ਹੋ। ਬਹੁਤ ਵਧੀਆ ਤੁਹਾਡਾ ਪਾਰਟੀ ਵੇਅਰ ਸੂਟ ਬਣ ਕੇ ਰੈਡੀ ਹੋਊਗਾ ਜੀ। ਇਹਦੀ ਕੱਟ 5 ਮੀਟਰ ਹੈ ਜੀ, ਮਤਲਬ 150 'ਚ ਤੁਹਾਡਾ ਪੂਰਾ ਸੂਟ ਬਣ ਜਾਏਗਾ। ਦੇਖੋ ਕਿੰਨਾ ਪਿਆਰਾ ਕਲਰ ਹੈ ਤੇ ਕਿੰਨਾ ਹੀ ਪਿਆਰਾ ਫੈਬਰਿਕ ਹੈ ਜੀ। ਆ ਹੈਗਾ ਜੀ ਨੈਕਸਟ, ਇਹ ਪਿਸਤਾ ਜੀ ਸ਼ੇਡ ਹੈ ਜੀ। 2.5 ਮੀਟਰ ਰਹੂਗਾ ਜੀ ਇਹ। ਇੱਕ ਨਾਲ ਦੇ ਆਪਣੇ ਕੋਲੇ ਕਾਫੀ ਮਿਲ ਜਾਣਗੇ ਜੀ, ਇਹ ਨਹੀਂ ਹੈਗਾ ਕਿ ਇੱਕ ਨਾਲ ਦਾ ਇੱਕੋ ਹੀ ਹੋਊਗਾ, ਕਾਫੀ ਪੀਸ ਮਿਲ ਜਾਣਗੇ ਇੱਕ ਨਾਲ। ਆ ਹੈਗਾ ਜੀ ਨੈਕਸਟ ਕਲਰ। ਜੇ ਤੁਸੀਂ ਮੈਚਿੰਗ ਕਰਕੇ ਬਣਾਉਣਾ ਚਾਹੁੰਦੇ ਹੋ ਤਾਂ ਮੈਚਿੰਗ ਕਰਕੇ ਵੀ ਬਣਾ ਸਕਦੇ ਹੋ ਜੀ। 30 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਫੈਬਰਿਕ ਮਿਲੂਗਾ। ਆ ਹੈਗਾ ਜੀ ਨੈਕਸਟ, ਇਹਦੀ ਕੱਟ ਹੈਗੀ ਆ 1.75। ਆ ਹੈਗਾ ਜੀ ਨੈਕਸਟ, ਇਹਦੀ ਕੱਟ ਹੈਗੀ ਆ 3.5। ਆ ਹੈਗਾ ਜੀ ਨੈਕਸਟ, ਆ ਗਿਆ ਜੀ ਨੈਕਸਟ, ਤੇ ਆ 1.75 ਕੱਟ ਹੈ ਜੀ ਇਹਦੀ।
ਕੁਛ ਕੁ ਦੀ ਕੱਟ 2 ਹੈ ਜੀ, ਕੁਛ ਕੁ ਦੀ 2.5। ਵੈਸੇ ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਨੂੰ 2.5 2.5 ਦੇ 2 ਚਾਹੀਦੇ ਨੇ ਜਾਂ ਤੁਹਾਨੂੰ 4 ਜਾਂ 4.5 ਚਾਹੀਦਾ ਦੋ ਪੀਸਾਂ 'ਚ, ਤਾਂ ਉਹ ਵੀ ਮਿਲ ਜੂਗਾ। ਤੁਸੀਂ ਕਲਰ ਸਿਲੈਕਟ ਕਰ ਸਕਦੇ ਹੋ ਜੀ। ਮੈਚਿੰਗ ਸੂਟ ਇਹਨਾਂ ਦੇ ਬਹੁਤ ਸੋਹਣੇ ਰੈਡੀ ਹੁੰਦੇ ਨੇ ਜੀ। ਆ ਹੈਗਾ ਜੀ ਨੈਕਸਟ, ਲਵੈਂਡਰ ਜਿਹੀ ਸ਼ੇਡ ਆ ਗਈ। ਹੁਣ ਇਹਨਾਂ ਵਿੱਚੋਂ ਜੋ ਵੀ ਜੀ ਤੁਹਾਨੂੰ ਪਸੰਦ ਹੈ, ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਾਓ, ਸ਼ਿਪਿੰਗ ਐਕਸਟਰਾ ਹੋਊਗੀ। ਜਿਸ ਤਰ੍ਹਾਂ ਆ ਹੈਗਾ ਜੀ 4 ਮੀਟਰ। ਦੇਖੋ ਜੀ, ਟਾਈ ਐਂਡ ਡਾਈ ਤੇ ਬਣਿਆ ਹੋਇਆ। ਦੇਖੋ, ਟਾਈ ਐਂਡ ਡਾਈ ਤੇ ਬਣਿਆ ਹੋਇਆ ਜੀ ਇਹ। ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ, ਸਿਰਫ 30 ਰੁਪਏ ਮੀਟਰ ਹੀ ਮਿਲ ਰਿਹਾ ਇਹ ਤੁਹਾਨੂੰ, ਜਦ ਕਿ ਇਹਦਾ ਮਾਰਕੀਟ ਪ੍ਰਾਈਸ ਬਹੁਤ ਹਾਈ ਹੁੰਦਾ ਜੀ। ਤੇ ਆਹ ਵਾਲਾ ਟਾਈ ਐਂਡ ਡਾਈ ਦਾ ਬਹੁਤ ਸੋਹਣਾ, ਮੇਰਾ ਪਰਸਨਲੀ ਬਹੁਤ ਫੇਵਰਟ ਹੈ ਜੀ। ਜਲਦੀ ਜਲਦੀ ਹੁਣ ਆਪਣਾ ਆਰਡਰ ਬੁੱਕ ਕਰਵਾਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਜੀ। ਧੰਨਵਾਦ ਜੀ।